ਕੀ ਕਹੋਗੇ, ਲੁਧਿਆਣਾ ਵਾਸੀਆਂ ਦੀ ਉਡੀਕ ਜਿਹੜੀ ਹੈ ਉਹ ਖਤਮ ਹੋ ਚੁੱਕੀ ਹੈ, ਆਈਸੀਯੂ ਦੀ ਓਪਨਿੰਗ ਹੋ ਗਈ ਹੈ।
ਦੇਖੋ, ਸਾਡਾ ਲੁਧਿਆਣੇ ਦੇ ਲੋਕਾਂ ਨਾਲ, ਮੇਰੇ ਹਲਕਾ ਸੈਂਟਰ ਦੇ ਲੋਕਾਂ ਨਾਲ ਮੈਂ ਵਾਅਦਾ ਕੀਤਾ ਸੀ ਇਲੈਕਸ਼ਨਾਂ ਵੇਲੇ ਵੀ ਸਿਵਲ ਹਸਪਤਾਲ ਜਿਹੜਾ ਵਾ, ਆਮ ਗਰੀਬ ਆਦਮੀ ਦੇ ਮੱਲਮ ਲਾਉਣ ਵਾਲੀ ਜਗ੍ਹਾ ਵਾ ਇਹ, ਉਹ ਅੱਜ ਮੱਲਮ ਵੀ ਲੱਗੀ ਆ। ਔਰ ਤੁਸੀਂ ਪਿਛਲੇ ਸਮੇਂ 'ਚ ਦੇਖਿਆ ਹੋਣਾ, 50 ਸਾਲਾਂ 'ਚ ਅੱਜ ਤੱਕ ਸਿਵਲ ਹਸਪਤਾਲ ਦੀ ਕਿਸੇ ਨੇ ਸਾਰ ਨਹੀਂ ਲਈ ਸੀ। ਸਾਡੇ ਸੰਜੀਵ ਅਰੋੜਾ ਰਾਜ ਸਭਾ ਮੈਂਬਰ, ਉਹਨਾਂ ਨੇ ਤੇ ਸਾਡੇ ਹੈਲਥ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਔਰ ਸਾਡੇ ਸਾਰੇ ਸਾਥੀਆਂ ਨੇ ਰਲ ਕੇ, ਅਸੀਂ ਸਾਰਿਆਂ ਨੇ ਅੱਜ ਸਿਵਲ ਹਸਪਤਾਲ ਦੀ ਕਾਇਆ ਕਲਪ ਕੀਤੀ ਆ, ਜਿੱਥੇ ਅੱਜ 8 ਬੈੱਡ ਹੋਰ ਲੋਕਾਂ ਨੂੰ ਮਿਲੇ ਆ। ਉਹਦੇ ਵਿੱਚ ਲੋਕ ਬਹੁਤ ਰਾਹਤ ਮਹਿਸੂਸ ਕਰਦੇ ਆ, ਕਿਉਂਕਿ ਸਿਵਲ ਹਸਪਤਾਲ ਇੱਕ ਐਸੀ ਜਗ੍ਹਾ ਵਾ ਜਿਹੜੀ ਆਮ ਗਰੀਬ ਆਦਮੀ ਨੇ ਆਉਣਾ। ਲੁਧਿਆਣੇ ਦਾ ਜ਼ਿਲ੍ਹਾ ਬਹੁਤ ਵੱਡਾ ਹੋ ਗਿਆ, 40 ਲੱਖ ਦੀ ਆਬਾਦੀ ਦਾ ਸ਼ਹਿਰ ਹੋਵੇ ਤੇ ਇੱਕੋ ਹੀ ਸਿਵਲ ਹਸਪਤਾਲ ਸੀ। ਅੱਜ ਉਹਦੇ ਤੇ ਮਿਸ਼ਨ ਬਣਾ ਕੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਤੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਆ, ਸਾਰਿਆਂ ਨੇ ਆਪਣਾ ਮੋਢੇ ਨਾਲ ਮੋਢਾ ਲਾ ਕੇ ਇਸ ਕੰਮ ਦੇ ਵਿੱਚ ਆਪਣਾ ਯੋਗਦਾਨ ਪਾਇਆ ਔਰ ਇਹਨੂੰ ਵਧੀਆ ਲੋਕਾਂ ਦੀ ਸੇਵਾ ਲਈ ਤਿਆਰ ਕੀਤਾ ਵਾ।
ਮਤਲਬ ਜਿਹੜੇ ਰੈਫਰ ਕਰ ਦਿੱਤੇ ਜਾਂਦੇ ਸੀ ਐਮਰਜੈਂਸੀ ਪੇਸ਼ੈਂਟਸ, ਉਹ ਹੁਣ ਨਹੀਂ ਹੋਣਗੇ, ਲੁਧਿਆਣੇ 'ਚ ਹੀ ਇਲਾਜ ਹੋਊਗਾ।
ਕਈ ਕਈ ਹਜੇ ਵੀ ਹੈਗੀਆਂ ਨੇ ਜਿਹੜੀਆਂ ਰੈਫਰ ਕਰਨ ਲਈ ਸਾਡੇ ਨਾਲ ਸੀਐਮਸੀ ਵੀ ਅਟੈਚ ਹੋ ਗਿਆ। ਅਸੀਂ ਸੀਐਮਸੀ ਦੇ ਨਾਲ ਵੀ ਅਟੈਚ ਕਰ ਲਿਆ ਸਿਵਲ ਹਸਪਤਾਲ ਨੂੰ। ਜਿਹੜਾ ਕੋਈ ਪੇਸ਼ੈਂਟ ਇੱਥੇ ਕੋਈ ਕਿਸੇ ਗੱਲ ਦੀ ਕਮੀ ਹੋਊਗੀ 0%, ਉਹਨੂੰ ਉੱਥੇ ਰੈਫਰ ਕਰਕੇ ਸੀਐਮਸੀ ਭੇਜਿਆ ਜਾਊਗਾ।
ਸਰ, ਕਈ ਫੰਕਸ਼ਨ ਜਿਹੜੇ ਰੱਦ ਕੀਤੇ ਗਏ ਆਮ ਆਦਮੀ ਪਾਰਟੀ ਵੱਲੋਂ ਹਰ ਇੱਕ, ਉਹ ਕਾਹਦੇ ਲਈ ਜਿਹੜੀ ਜੰਗ?
ਦੇਖੋ, ਜੰਗ ਦੇ ਵਿੱਚ ਸਾਡਾ ਵੀ ਦੇਸ਼ ਦਾ ਕੰਮ ਆ, ਅਸੀਂ ਵੀ ਦੇਸ਼ ਵਾਸੀ ਆ, 140 ਕਰੋੜ ਲੋਕਾਂ ਦੇ ਅਸੀਂ ਵੀ ਨਾਲ ਆ, ਸਾਡੀ ਫੌਜ ਦੇ ਨਾਲ ਆ ਅਸੀਂ। ਸਾਡੀ ਫੌਜ ਅੱਜ ਬਾਰਡਰਾਂ ਤੇ, ਸਰਹੱਦਾਂ ਤੇ ਜਿੱਥੇ ਅਸੀਂ ਸੁੱਤੇ ਪਏ ਹੁੰਦੇ ਆ, ਉਹ ਸਾਡੀ ਰਾਖੀ ਕਰਦੇ ਆ। ਜੇ ਅੱਜ ਉਹਨਾਂ ਨੂੰ ਸਾਡੀ ਲੋੜ ਪਊਗੀ, ਇੱਥੇ ਤਾਂ ਛੱਡੋ, ਬਾਰਡਰਾਂ ਤੇ ਜਾ ਕੇ ਵੀ ਕਤਰਾ ਕਤਰਾ ਦੇ ਦਾਂਗੇ ਆਪਣਾ ਖੂਨ ਦਾ।
ਜਿਹੜਾ ਆਮ ਆਦਮੀ ਪਾਰਟੀ ਦਾ ਮਿਸ਼ਨ ਆ ਹੈਲਥ, ਐਜੂਕੇਸ਼ਨ ਤੇ ਇੰਪਲਾਇਮੈਂਟ, ਉਹਦੇ ਤਹਿਤ ਹੀ ਅੱਜ ਆਮ ਆਦਮੀ ਪਾਰਟੀ ਜਦੋਂ ਦੀ ਸਰਕਾਰ ਬਣੀ ਕੰਮ ਕਰ ਰਹੀ ਆ, ਕਿਉਂਕਿ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਉਹ ਸੂਝਵਾਨ ਸ਼ਖਸ ਨੇ ਜਿਨ੍ਹਾਂ ਨੇ ਸੋਚ ਰੱਖੀ ਵੀ ਬਾਹਰਲੇ ਦੇਸ਼ ਜੇ ਮਤਲਬ ਕਿ ਹੈਲਥ ਸਿਸਟਮ ਸਹੀ ਕਰ ਸਕਦੇ ਨੇ, ਮਤਲਬ ਕਿ ਸਾਰਿਆਂ ਨੂੰ ਹੈਲਥ ਸਹੀ, ਮਤਲਬ ਕਿ ਸਿਹਤ ਸੇਵਾਵਾਂ ਸਹੀ ਦੇ ਮਤਲਬ ਕਿ ਮੁਫਤ ਦੇ ਸਕਦੇ ਨੇ, ਅਸੀਂ ਕਿਉਂ ਨਹੀਂ ਦੇ ਸਕਦੇ? ਪਹਿਲਾਂ ਦਿੱਲੀ 'ਚ ਹੋਇਆ ਤੇ ਹੁਣ ਪੰਜਾਬ 'ਚ ਹੋਇਆ, ਤੇ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਦੀ ਰਹਿਨੁਮਾਈ ਦੇ ਵਿੱਚ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਐਮਐਲਏ ਪੱਪੀ ਜੀ ਪ੍ਰੈਸ਼ਰ ਸਾਹਿਬ ਦੇ ਹਲਕੇ ਦੇ ਵਿੱਚ ਜਿਹੜਾ ਸਿਵਲ ਹਸਪਤਾਲ ਪੁਰਾਣਾ ਬਣਿਆ ਹੋਇਆ ਵਾ ਤੇ ਉੱਥੇ ਆਈਸੀਯੂ ਦਾ ਮਤਲਬ ਕਿ ਜਿਹੜਾ ਸਮਰਪਿਤ ਕੀਤਾ ਵਾ, ਉਹਨੂੰ ਰੈਨੋਵੇਟ ਕਰਕੇ, ਕਿਉਂਕਿ ਹਾਲਤ ਖਸਤਾ ਸੀਗੀ। ਔਰ ਐਮਪੀ ਲੈਡ ਫੰਡ ਦੇ ਵਿੱਚੋਂ ਸਾਡੇ ਰਾਜ ਸਭਾ ਦੇ ਮੈਂਬਰ ਸ਼੍ਰੀ ਸੰਜੀਵ ਅਰੋੜਾ ਜੀ, ਜਿਹੜੇ ਪੱਛਮੀ ਹਲਕੇ ਤੋਂ ਆਪਣੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਨੇ, ਉਹਨਾਂ ਤੇ ਮਤਲਬ ਕਿ ਸਿਹਤ ਮੰਤਰੀ ਸਾਹਿਬ ਬਲਬੀਰ ਸਿੰਘ ਜੀ ਨੇ ਅੱਜ ਉਹ ਸ਼ੁਰੂਆਤ ਕੀਤੀ ਆ। ਔਰ ਸ਼ੁਰੂ ਤੋਂ ਜਿਸ ਦਿਨ ਤੋਂ ਸਰਕਾਰ ਬਣੀ ਆ, ਉਸ ਦਿਨ ਤੋਂ ਹੈਲਥ ਵਾਸਤੇ, ਐਜੂਕੇਸ਼ਨ ਵਾਸਤੇ, ਇੰਪਲਾਈਮੈਂਟ ਵਾਸਤੇ ਕੰਮ ਹੋ ਰਿਹਾ। ਅੱਜ ਆਮ ਆਦਮੀ ਕਲੀਨਿਕਾਂ ਮਤਲਬ ਕਿ ਅਨੇਕਾਂ ਬਣ ਚੁੱਕੀਆਂ, 800 ਤੋਂ ਉੱਪਰ ਬਣ ਚੁੱਕੀਆਂ ਤੇ ਅੱਜ ਜਿਹੜੇ ਸਿਵਲ ਹਸਪਤਾਲ ਜਾਂ ਹੋਰ ਸਰਕਾਰੀ ਹਸਪਤਾਲ ਨੇ, ਉਹਨਾਂ ਦੀ ਕਾਇਆ ਕਲਪ ਹੋ ਰਹੀ ਹੈ। ਤੇ ਅੱਜ ਸਕੂਲਾਂ ਦੀ ਗੱਲ ਕਰਦੇ ਹਾਂ, ਸਕੂਲ ਆਫ ਐਮੀਨੈਂਸ ਇੱਥੇ ਬਣ ਚੁੱਕਿਆ ਤੇ ਹੋਰ ਬਣਨ ਜਾ ਰਹੇ ਨੇ ਔਰ ਇੰਨੇ ਵਧੀਆ ਮਤਲਬ ਕਿ ਸਾਰਾ ਸਿਸਟਮ ਹੋ ਰਿਹਾ, ਬੈਂਚ, ਪੱਖੇ, ਜਦ ਕਿ ਤੱਪੜਾਂ ਤੇ ਬੈਠਦੇ ਸੀਗੇ। ਅੱਜ ਇੰਪਲਾਈਮੈਂਟ ਦੀ ਗੱਲ ਕਰਦੇ ਹਾਂ ਤੇ ਅੱਜ 54,000 ਤੋਂ ਉੱਪਰ ਸਰਕਾਰੀ ਨੌਕਰੀ ਦਿੱਤੀ ਗਿਆ। ਇਹ ਇਤਿਹਾਸ ਆ 15 ਸਾਲ ਦਾ ਪਿਛਲਾ ਕੱਢ ਕੇ ਦੇਖ ਲਓ, ਪਹਿਲੇ 3 ਸਾਲ ਦੇ ਵਿੱਚ ਔਰ ਜਿੰਨੇ ਆਮ ਆਦਮੀ ਪਾਰਟੀ ਦੇ ਕੰਮ ਕਰ ਲਏ ਕੀਤੇ ਨੇ ਤੇ ਪਿਛਲੇ 15 ਸਾਲ ਵਾਲੀਆਂ ਸਰਕਾਰਾਂ ਪਹਿਲੇ 3 ਸਾਲ ਕੱਢ ਕੇ ਦੇਖੋ, 10% ਵੀ ਨਹੀਂ ਕਰ ਸਕੀਆਂ। ਤੇ ਆਮ ਆਦਮੀ ਪਾਰਟੀ ਦਾ ਇੱਕੋ ਮਿਸ਼ਨ ਆ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਸਾਡਾ ਸਾਰੇ ਸਾਥੀਆਂ ਦਾ ਮਿਸ਼ਨ ਆ ਇਸ ਲੁਧਿਆਣੇ ਨੂੰ ਉਸ ਰੰਗਲੇ ਪੰਜਾਬ ਦਾ ਹਿੱਸਾ ਬਣਾਉਣਾ, ਇੱਥੇ ਹਰ ਆਮ ਆਦਮੀ ਦੀ ਸੁਵਿਧਾ ਦੇਣੀ, ਹਰ ਆਮ ਆਦਮੀ ਦੀ ਲੋੜ ਪੂਰੀ ਕਰਨੀ ਤੇ ਔਰ ਹੈਲਥ, ਐਜੂਕੇਸ਼ਨ, ਇੰਪਲਾਈਮੈਂਟ ਸਹੀ ਕਰਕੇ ਤੇ ਇਹਨੂੰ ਲੁਧਿਆਣੇ ਨੂੰ ਸੁੰਦਰ ਬਣਾਉਣਾ।
ਆਪਾਂ ਪਹਿਲਾਂ ਹਸਪਤਾਲ ਦੀ ਗੱਲ ਕਰ ਲਈਏ ਕਿ ਇਹ ਜਿਹੜਾ ਆਈਸੀਯੂ ਬਣਿਆ, ਵੈਸੇ ਤਾਂ ਅਸੀਂ ਸਿਵਲ ਹਸਪੀਟਲ 'ਚ ਸਾਰੀਆਂ ਕਮੀਆਂ ਦੂਰ ਕਰੀ ਜਾਂਦੇ ਆ।
ਜੀ ਜੀ ਬਿਲਕੁਲ ਬਿਲਕੁਲ।
ਸਾਡੇ ਮਾਨਯੋਗ ਹੈਲਥ ਮਿਨਿਸਟਰ ਸਾਹਿਬ ਡਾਕਟਰ ਬਲਬੀਰ, ਇਹ ਬੜੇ ਐਕਟਿਵ ਰਹਿੰਦੇ ਆ ਔਰ ਹਮੇਸ਼ਾ ਸਾਡੀ ਆਪਸ 'ਚ ਗੱਲ ਹੁੰਦੀ ਰਹਿੰਦੀ ਵੀ ਹੁਣ ਅਗਲਾ ਕੀ ਕਰੀਏ। ਇਹਨਾਂ ਦਾ ਇਹ ਸੀ ਕਿ ਆਈਸੀਯੂ ਜਲਦੀ ਤੋਂ ਜਲਦੀ ਚਾਲੂ ਕਰੀਏ, ਇਹਦੇ ਲਈ ਅਲੱਗ ਫੰਡਸ ਦਿੱਤੇ ਗਏ। ਹੁਣ ਆਈਸੀਯੂ ਚਾਲੂ ਹੈ, ਤੁਸੀਂ ਦੇਖਿਆ, ਬਹੁਤ ਵਧੀਆ। ਔਰ ਪੇਸ਼ੈਂਟਸ ਨੂੰ ਜਿਨ੍ਹਾਂ ਨੂੰ ਲਾਈਫ ਸਪੋਰਟ ਦੀ ਲੋੜ ਹੈ, ਉਹਨਾਂ ਦਾ ਵੀ ਇਲਾਜ ਇੱਥੇ ਹੋਏਗਾ, ਕਿਤੇ ਜਾਣ ਦੀ ਲੋੜ ਨਹੀਂ। ਔਰ ਮੈਂ ਸ਼ੁਕਰੀਆ ਅਦਾ ਕਰਦਾ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਦਾ, ਜਿਹੜੇ ਸਾਨੂੰ ਰਾਹ ਦਿਖਾਉਂਦੇ ਆ, ਸਾਡੇ ਮਾਨਯੋਗ ਮੁੱਖ ਮੰਤਰੀ ਜੀ, ਸਾਡੇ ਹੈਲਥ ਮਿਨਿਸਟਰ, ਸਿਹਤ ਮੰਤਰੀ ਡਾਕਟਰ ਬਲਬੀਰ ਜੀ, ਮੁੰਡੀਆਂ ਸਾਹਿਬ ਵੀ ਬੈਠੇ ਆ ਖੜੇ ਮਤਲਬ ਨਾਲ, ਇਹਨਾਂ ਦਾ ਵੀ ਦੇਖੋ ਲੁਧਿਆਣੇ ਤੇ ਬੜਾ ਸਪੋਰਟ ਹੈ, ਇੱਕ ਮਿਨਿਸਟਰ ਹੋਣਾ ਹੀ ਬੜਾ, ਇਹ ਵੀ ਟਾਈਮ ਤੋਂ ਟਾਈਮ ਪੁੱਛਦੇ ਰਹਿੰਦੇ। ਔਰ ਸਭ ਤੋਂ ਵੱਧ ਮੈਂ ਪੱਪੀ ਪ੍ਰਾਸ਼ਰ ਜੀ ਦਾ, ਜਿਨ੍ਹਾਂ ਦੀ ਇਹ ਕਨਸਟੀਚੁਐਂਸੀ ਚ ਆਉਂਦਾ ਹੈ, ਇਹ ਵੀ ਮੇਰੇ ਨਾਲ ਗੱਲ ਕਰਦੇ ਰਹਿੰਦੇ ਆ, ਬਾਕੀ ਉੱਪਰ ਵੀ ਕਰਦੇ ਹੋਣਗੇ, ਕਿਉਂਕਿ ਇਹਨਾਂ ਨੇ ਇਲੈਕਸ਼ਨਾਂ ਵੇਲੇ ਵਾਅਦਾ ਕੀਤਾ ਸੀ ਕਿ ਮੈਂ ਸਿਵਲ ਹਸਪੀਟਲ ਦਾ ਰੰਗ ਢੰਗ ਬਦਲੂੰਗਾ ਔਰ ਉਹ ਇਲੈਕਸ਼ਨ ਦਾ ਵਾਅਦਾ ਪੂਰਾ ਹੋ ਰਿਹਾ ਇਹਨਾਂ ਦਾ। ਔਰ ਮੈਂ ਇਹਨਾਂ ਨੂੰ ਵਧਾਈ ਦਿੰਦਾ ਕਿ ਇਹਨਾਂ ਦੇ ਇਲਾਕੇ 'ਚ ਬਹੁਤ ਕੁਝ ਹੋ ਰਿਹਾ।
ਜੀ ਸਰ, ਜਿਵੇਂ ਤੁਸੀਂ
ਹਾਂਜੀ,
ਸਰ, ਬਾਰਡਰ ਏਰੀਆ ਨੂੰ ਲੈ ਕੇ
ਡਾਕਟਰ ਸਾਹਿਬ ਨੇ ਕਿਹਾ ਵੀ ਡੇਂਗੂ ਦਾ ਵਾ ਇਸ ਵਾਰ, ਤੁਸੀਂ ਫੋਗ ਮਸ਼ੀਨਾਂ ਇਸ ਵਾਰ ਮਈ ਚ ਹੀ ਚਲੋ ਮਾਰਚ ਚ ਲਵਾਤੀਆਂ ਸੀਗੀਆਂ ਸਰ, ਕਹਿੰਦੇ ਅੱਗੇ ਲੇਟ ਚੱਲਦੀਆਂ ਸੀ।
ਇਹ ਡੇਂਗੂ ਦਾ ਇਸ ਤਰ੍ਹਾਂ ਜੀ, ਐਦਾਂ ਹਰ ਸਾਲ ਜੂਨ 'ਚ ਹੁੰਦਾ ਸੀਗਾ।
ਜੀ।
ਐਤਕੀ ਜਦੋਂ ਮੈਂ ਮੀਟਿੰਗ ਲਿੱਤੀ ਕਮਿਸ਼ਨਰ ਸਾਹਿਬ ਨਾਲ, ਉਦੋਂ ਕੁਝ ਕੇਸ ਡੇਂਗੂ ਦੇ ਆ ਚੁੱਕੇ ਸੀ। ਮੈਂ ਕਿਹਾ ਫੋਗਿੰਗ ਨਹੀਂ ਚਾਲੂ ਕੀਤੀ। ਉਹ ਕਹਿੰਦੇ ਸਾਨੂੰ ਸਿਵਲ ਸਰਜਨ ਲੈਟਰ ਲਿਖ ਕੇ ਦੇ ਦੇਣ, ਅਸੀਂ ਕਰ ਦਾਂਗੇ। ਮੈਂ ਸਿਵਲ ਸਰਜਨ ਮੈਡਮ ਨੂੰ ਰਿਕੁਐਸਟ ਕੀਤੀ, ਇਹਨਾਂ ਨੇ 10 ਮਿੰਟ 'ਚ ਲੈਟਰ ਭੇਜਤੀ ਔਰ ਉਸੇ ਵੇਲੇ ਫੋਗਿੰਗ ਚਾਲੂ ਹੋ ਗਈ। ਮੈਂ ਰਿਕੁਐਸਟ ਕਰਦਾ ਆਪਣੇ ਰਕਸ਼ਾ ਸੌਰੀ ਹੈਲਥ ਮਿਨਿਸਟਰ ਸਾਹਿਬ ਨੂੰ ਵੀ ਕਿ ਹੋਰ ਸ਼ਹਿਰਾਂ 'ਚ ਵੀ ਫੋਗਿੰਗ ਜਲਦੀ ਕਰਾ ਦੇਣ, ਉਹਦੇ ਨਾਲ ਵੀ ਡੇਂਗੂ ਦੇ ਕੇਸ ਜਿਹੜੇ ਆ ਘਟਣਗੇ। ਹਾਂਜੀ,
ਸਰ, ਕੱਲ ਦੇਰ ਰਾਤ ਜਿਹੜਾ ਅਟੈਕ ਕੀਤਾ ਗਿਆ ਵਾ, ਉਸ ਚੀਜ਼ ਨੂੰ ਲੈ ਕੇ ਤੁਸੀਂ ਬਤੌਰ ਐਮਪੀ ਕਿਸ ਤਰੀਕੇ ਨਾਲ ਦੇਖਦੇ ਹੋ?
ਮੈਂ ਇਸ ਤਰ੍ਹਾਂ ਜੀ, ਇੱਕ ਤਾਂ ਮੈਂ ਪੂਰੀ ਸੋਲੀਡੈਰਿਟੀ ਨਾਲ ਅਸੀਂ ਖੜੇ ਹਾਂ ਆਪਣੇ armed forces, Indian Air Force, Army, Navy. ਔਰ ਮੈਂ ਸਵੇਰ ਤੋਂ ਮੈਂ ਅੱਜ ਸਵੇਰੇ ਹੀ 7, 7:30 ਵਜੇ ਅਨਾਉਂਸ ਕਰਤਾ ਕਿ ਅਸੀਂ ਇਲੈਕਸ਼ਨਰਿੰਗ ਬੰਦ ਕਰ ਰਹੇ ਹਾਂ, ਕਿਉਂਕਿ ਕੋਈ ਵੀ ਪੋਲਿਟਿਕਸ ਅਸੀਂ ਨਹੀਂ ਚਾਹੁੰਦੇ ਜਦੋਂ ਜੰਗ ਚੱਲ ਰਹੀ ਹੋਵੇ।
ਅੰਦਰ ਥੋੜਾ ਥੱਲੇ ਕਰ।
ਔਰ ਦੂਜੀ ਗੱਲ ਇਹ ਹੈ ਕਿ ਮੇਰੀ ਡੀਸੀ ਸਾਹਿਬ ਨਾਲ ਵੀ ਸਵੇਰ ਦੀ ਦੋ ਵਾਰੀ ਗੱਲ ਹੋ ਚੁੱਕੀ, ਕਮਿਸ਼ਨਰ ਪੁਲਿਸ ਨਾਲ ਵੀ ਗੱਲ ਹੋ ਚੁੱਕੀ। ਮੈਂ ਤੁਹਾਡੇ ਮਾਧਿਅਮ ਤੇ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਤੁਹਾਡੇ ਦਰਸ਼ਕਾਂ ਨੂੰ ਕਿ ਜਿਹੜੇ ਰਿਊਮਰ ਹੁੰਦੇ ਆ, ਜਿਹੜੀਆਂ ਇਹ ਅਫਵਾਹਾਂ ਹੁੰਦੀਆਂ, ਇਹਨਾਂ ਤੇ ਨਾ ਜਾਓ। ਸਿਰਫ ਜਿਹੜੀ ਆਫੀਸ਼ੀਅਲ ਹੋਵੇ ਵਰਜਨ, ਸਿਰਫ ਉਹਦੇ ਤੇ ਜਾਓ। ਕੋਈ ਡੀਸੀ ਵੱਲੋਂ ਆਫਿਸ ਹੈ, ਕੋਈ ਕਮਿਸ਼ਨਰ ਪੁਲਿਸ ਵੱਲੋਂ ਆਰਡਰ ਹੈ ਜਾਂ ਕੋਈ ਨੋਟੀਫਿਕੇਸ਼ਨ ਹੈ, ਸਿਰਫ ਉਹ ਤੱਕਣ, ਕਿਉਂਕਿ ਅਫਵਾਹਾਂ ਬਹੁਤ ਫੈਲ ਰਹੀਆਂ ਸ਼ਹਿਰ 'ਚ। ਇਹਨਾਂ ਨੂੰ ਬਸ ਸਿਰਫ ਜੇ ਪੜ੍ਹਨਾ ਪੜ੍ਹ ਲਓ, ਬਲਕਿ ਤਾਂ ਪੜ੍ਹਨ ਦੀ ਵੀ ਲੋੜ ਨਹੀਂ, ਪਰ ਇਹਨਾਂ ਤੇ ਕੋਈ ਅਮਲ ਨਾ ਕਰੋ।
ਸਰ, ਜਿੱਦਾਂ ਤੁਸੀਂ ਹੁਣੇ ਕਿਹਾ ਵਾ ਕਿ ਤੁਸੀਂ ਪ੍ਰਚਾਰ ਬੰਦ ਕਰ ਰਹੇ ਹੋ ਥੋੜੀ ਦੇਰ ਵਾਸਤੇ, ਅੱਜ ਤੋਂ ਬੰਦ ਹੈ?
ਹਾਂਜੀ, ਕਰ ਰਹੇ ਹਾਂ। ਬਿਲਕੁਲ ਬੰਦ ਹੈ, ਸਵੇਰ ਤੋਂ ਬੰਦ, ਸਾਰੀਆਂ ਮੀਟਿੰਗਾਂ ਕੈਂਸਲ ਕਰਤੀਆਂ।
ਸਿਰਫ ਤੁਹਾਡੇ
ਜਾਣਦੇ ਹੋ ਕਿ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਿਹੜਾ ਸਿਹਤ ਕ੍ਰਾਂਤੀ ਸ਼ੁਰੂ ਕੀਤੀ ਹੈ ਜੀ, ਉਹਦੇ ਵਾਸਤੇ ਜਿਹੜਾ ਲੁਧਿਆਣੇ ਦਾ ਹਸਪੀਟਲ ਹੈ, ਇਹਨੂੰ ਬਿਲਕੁਲ ਅਤੀ ਆਧੁਨਿਕ ਬਣਾਇਆ ਗਿਆ। ਉਹਦੇ 'ਚ ਪਿਛਲੀ ਵਾਰੀ ਜਦੋਂ ਆਏ ਸੀ, ਤੁਸੀਂ ਦੇਖਿਆ ਵੀ ਬਹੁਤ ਸਾਰੀਆਂ ਸਹੂਲਤਾਂ, ਵਾਰਡ ਸਾਰੇ ਸਾਰੇ ਦੀ ਰੈਨੋਵੇਸ਼ਨ ਹੋਈ ਹੈ ਜੀ। ਆਪਰੇਸ਼ਨ ਥੀਏਟਰ ਏ ਕਲਾਸ ਆ, ਜਿਹੜੇ ਵਰਲਡ ਕਲਾਸ ਹੈ। ਉਹਦੇ ਵਿੱਚ ਜਿਹੜਾ ਆਈਸੀਯੂ ਹੈ ਦਾ ਥੋੜਾ ਜਿਹਾ ਕੰਮ ਰਹਿੰਦਾ ਸੀ ਉਦੋਂ, ਔਰ ਸਾਡਾ ਵਾਅਦਾ ਸੀਗਾ ਕਿ ਵੀ ਅਸੀਂ ਇਹਨੂੰ ਜਲਦੀ ਸ਼ੁਰੂ ਕਰਨਾ। ਹੁਣ ਤੁਸੀਂ ਦੇਖ ਰਹੇ ਹੋ ਕਿ ਬਿਲਕੁਲ ਅਲਟਰਾ ਮਾਡਰਨ ਜਿਹੜਾ ਇੰਟੈਂਸਿਵ ਕੇਅਰ ਯੂਨਿਟ ਹੈ। ਜਿਹੜੇ ਕ੍ਰਿਟੀਕਲ ਪੇਸ਼ੈਂਟ ਹੈ, ਜਿਹਨਾਂ ਨੂੰ ਲਾਈਫ ਸਪੋਰਟ ਦੀ ਲੋੜ ਹੈ, ਪਹਿਲਾਂ ਉਹਨਾਂ ਨੂੰ ਅਸੀਂ ਰੈਫਰ ਕਰਦੇ ਸੀ, ਹੁਣ ਰੈਫਰ ਨਹੀਂ ਕਰਨਾ ਪਏਗਾ, ਇੱਥੇ ਇਲਾਜ ਹੋਏਗਾ। ਉਹਦੇ ਵਾਸਤੇ ਬਹੁਤ ਸਾਰਾ ਸੰਜੀਵ ਜੀ ਨੇ ਜਿਹੜਾ ਹੈਗਾ ਪਹਿਲਾਂ ਉਹਦੀ ਬਿਲਡਿੰਗ ਦੀ ਰੈਨੋਵੇਸ਼ਨ, ਵਾਸ਼ਰੂਮਸ, ਸੀਵਰੇਜ ਔਰ ਉਸ ਤੋਂ ਸਿਵਾਏ ਫਿਰ ਇਕਵਿਪਮੈਂਟ ਸਾਰੀ ਅਪ ਟੂ the mark, ਔਰ ਉਸ ਤੋਂ ਜਿਹੜੀ ਮੈਨ ਪਾਵਰ ਹੈ, ਉਹਦੀ ਕੁਛ ਟ੍ਰੇਨਿੰਗ ਦਾ ਇਸ਼ੂ ਸੀਗਾ ਜੀ, ਕੁਛ ਰਿਕਰੂਟਮੈਂਟ ਦਾ ਇਸ਼ੂ ਸੀਗਾ। ਸਾਰੀਆਂ ਜਿੰਨੀਆਂ ਟੀਥਿੰਗ ਟਰਬਲ ਸੀਗੀਆਂ, ਉਹਨਾਂ ਨੂੰ ਅਸੀਂ ਓਵਰਕਮ ਕਰਕੇ ਅੱਜ ਜਿਹੜਾ ਹੈਗਾ ਇਹ ਅਸੀਂ ਲੁਧਿਆਣੇ ਦੀ ਜਨਤਾ ਨੂੰ ਔਰ ਪੰਜਾਬ ਦੀ ਜਨਤਾ ਨੂੰ ਡੈਡੀਕੇਟ ਕਰ ਰਹੇ ਹਾਂ। ਬਹੁਤ ਬਿਜ਼ੀ ਹਸਪੀਟਲ ਹੈ, 1,500-2 ਹਜ਼ਾਰ ਦੀ ਰੋਜ਼ ਦੀ ਓਪੀਡੀ ਹੈ ਔਰ ਇਹਦੇ ਵਿੱਚ ਬਹੁਤ ਸਾਰੇ ਜਿਹੜਾ ਤੁਹਾਡਾ ਇੰਡਸਟਰੀਅਲ ਟਾਊਨ ਹੈ ਔਰ ਇੰਡਸਟਰੀਅਲ ਐਕਸੀਡੈਂਟ ਤੁਹਾਡੇ ਪਹਿਲਾਂ ਤੁਹਾਨੂੰ ਯਾਦ ਹੋਣਾ, ਮੈਂ ਆਇਆ ਸੀ ਜਦੋਂ ਇੱਕ ਐਕਸੀਡੈਂਟ ਹੋ ਗਿਆ ਸੀ ਗੈਸ ਦਾ, ਗੈਸ ਲੀਕ ਦਾ। ਸੋ ਬਹੁਤ ਸਾਰੇ ਕੰਡੀਸ਼ਨਸ ਹੁੰਦੀਆਂ ਜਿੱਥੇ ਬੰਦੇ ਨੂੰ ਟੈਂਪਰੇਰੀ ਲਾਈਫ ਸਪੋਰਟ ਦੀ ਲੋੜ ਹੁੰਦੀ ਹੈ ਤੇ ਜੇ ਉਸ ਵੇਲੇ ਉਹ ਲਾਈਫ ਸਪੋਰਟ ਮਿਲ ਜਾਏ ਤਾਂ ਬੰਦੇ ਨੂੰ ਜ਼ਿੰਦਗੀ ਦੁਬਾਰਾ ਮਿਲ ਜਾਂਦੀ ਹੈ। It's like a second birth. ਤੇ ਇਹ ਬਹੁਤ ਮੱਚ ਨੀਡਡ ਸੀਗਾ ਜੀ। ਇਹ ਜਿਹੜੇ ਸਾਡੇ ਜਿੰਨੇ ਆਪਣੇ ਮੇਰੇ sanjeev arora ਜੀ ਨੇ ਲੀਡ ਰੋਲ ਪਲੇ ਕੀਤਾ ਇਹਦੇ ਵਿੱਚ, ਫੰਡਿੰਗ ਵਾਈਜ਼, ਪਲੈਨਿੰਗ ਵਾਈਜ਼, ਸਾਰਾ ਕੁਝ ਮੁੰਡੀਆਂ ਜੀ ਨੇ ਔਰ ਜਿਹੜੇ ਸਾਡੇ ਲੋਕਲ ਐਮਐਲਏ ਆ ਜੀ ਅਸ਼ੋਕ ਪ੍ਰੈਸ਼ਰ ਜੀ, ਇਹ ਸਾਰਿਆਂ ਨੇ, ਸਾਡੇ ਸਿਵਲ ਸਰਜਨ, ਡਿਪਟੀ ਕਮਿਸ਼ਨਰ, ਸਾਰੇ ਜਿੰਨੇ ਵੀ ਸਾਡੇ, ਅਸੀਂ ਸਾਰਿਆਂ ਨੇ ਇੱਕ ਜਿਹੜੀ ਟੀਮ ਹੈ ਕੇਜਰੀਵਾਲ ਜੀ ਦੀ ਔਰ ਮਾਨ ਸਾਹਿਬ ਦੀ, ਅਸੀਂ ਮਿਲ ਕੇ ਕੰਮ ਕੀਤਾ ਔਰ ਤੁਹਾਡੇ ਸਾਹਮਣੇ ਆ ਰਿਜ਼ਲਟਸ ਆ ਔਰ ਲਗਾਤਾਰ ਇੰਪਰੂਵਮੈਂਟਸ ਹੋ ਰਹੀਆਂ ਤੇ ਹੋਰ ਵੀ ਹੋਣਗੀਆਂ। ਕੱਲ੍ਹ ਨੂੰ ਵਰਲਡ ਥੈਲੇਸੀਮੀਆ ਡੇ ਹੈ, ਉਹਦੇ ਤੇ ਅਸੀਂ ਬਹੁਤ ਵੱਡੇ ਜਿਹੜੇ ਪ੍ਰੋਗਰਾਮ ਆ ਲਾਂਚ ਕਰ ਰਹੇ ਹਾਂ। ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਅਸੀਂ ਆਉਣ ਵਾਲੇ 5-7 ਸਾਲ ਦੇ ਵਿੱਚ ਭਾਰਤ ਨੂੰ ਜਿਹੜਾ ਥੈਲੇਸੀਮੀਆ ਮੁਕਤ ਜਿਹੜਾ ਦੇਸ਼ ਬਣਾਈਏ। ਇਹ ਪੋਸੀਬਲ ਹੈ, ਬਹੁਤ ਸਾਰੇ ਦੇਸ਼ ਥੈਲੇਸੀਮੀਆ ਨੂੰ ਕੰਟਰੋਲ ਕਰ ਚੁੱਕੇ ਆ ਤੇ ਉਹਦੇ ਵਾਸਤੇ ਵੀ ਅਸੀਂ ਜਿਹੜਾ ਹੈਗਾ ਉਹਦੀ ਸਟ੍ਰੈਟਜੀ ਬਣਾਈ ਆ। ਉਹਦੇ ਵਾਸਤੇ ਜਿਵੇਂ ਤੁਹਾਡੇ ਅਸੀਂ ਆਲਰੇਡੀ ਜਿਹੜਾ ਇੱਕ ਪ੍ਰੋਗਰਾਮ ਹੈ, ਉਹ ਸੀਐਮਸੀ ਨਾਲ ਕੋਲੈਬੋਰੇਸ਼ਨ ਕਰਕੇ ਬੋਨ ਮੈਰੋ ਟ੍ਰਾਂਸਪਲਾਂਟ ਸ਼ੁਰੂ ਕਰਨ ਜਾ ਰਹੇ ਹਾਂ ਸਾਰੇ ਪੰਜਾਬ 'ਚ, ਹੱਬ ਐਂਡ ਸਪੋਕ 'ਚ। ਜਿਸ ਤਰ੍ਹਾਂ ਪਹਿਲਾਂ ਅਸੀਂ ਸਟ੍ਰੋਕ ਦੇ ਉੱਤੇ ਕੀਤਾ, ਸਟੈਮੀ ਦੇ ਉੱਤੇ ਹਾਰਟ ਦਾ ਕੀਤਾ, ਐਪੀਲੈਪਸੀ ਤੇ ਕੀਤਾ। ਬਹੁਤ ਸਾਰੇ ਸਾਡੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਨਵੇਂ ਜਿਹੜੇ ਪ੍ਰੋਗਰਾਮ ਹੈ, ਐਨਸੀਡੀ ਦਾ ਚੱਲ ਰਿਹਾ। ਅੱਜ ਕੱਲ੍ਹ ਸਾਡਾ ਡੈਂਗੀ ਵਾਸਤੇ ਜਿਹੜਾ ਹੈਗਾ ਹਰ ਸ਼ੁੱਕਰਵਾਰ ਡੈਂਗੂ ਤਿਉਹਾਰ, ਉਹ ਸ਼ੁਰੂ ਹੋ ਰਿਹਾ ਜੀ ਪਰਸੋਂ ਤੋਂ, ਮਤਲਬ ਮੈਂ ਉਹ ਵੀ ਲਾਂਚ ਕਰ ਰਿਹਾ ਹੈਗਾ। ਉਹਦੇ 'ਚ ਅਸੀਂ ਸਾਰੇ ਨਰਸਸ ਦੀ ਟ੍ਰੇਨਿੰਗ ਕੀਤੀ ਹੈ ਔਰ ਇਸੇ ਤਰ੍ਹਾਂ ਜਿਹੜੇ ਤੁਹਾਡੇ ਬਾਕੀ ਸਾਰੇ ਜਿੰਨੇ ਪੈਰਾਮੈਡਿਕਸ ਆ ਉਹਨਾਂ ਦੀ, ਤੇ ਹੁਣ ਟੀਚਰਸ ਦੀ ਟ੍ਰੇਨਿੰਗ ਚੱਲ ਰਹੀ ਹੈ। ਉਸ ਤੋਂ ਬਾਅਦ ਬੱਚਿਆਂ ਦੀ ਟ੍ਰੇਨਿੰਗ ਹੋਏਗੀ ਤੇ ਅਸੀਂ 20 ਲੱਖ ਬੱਚਿਆਂ ਨੂੰ ਟ੍ਰੇਨਿੰਗ ਦੇ ਦੇਣੀ ਹੈ ਤਾਂ ਕਿ ਜਿਹੜਾ ਡੈਂਗੀ ਆ ਉਹ ਮਤਲਬ ਪੰਜਾਬ 'ਚੋਂ ਤੁਹਾਨੂੰ ਲੱਭੇ ਨਾ ਉਹ। ਪਿਛਲੀ ਵਾਰੀ 50% ਰਿਡਕਸ਼ਨ ਹੋਈ ਸੀ, ਇਸ ਵਾਰੀ ਅਸੀਂ 80%। ਅਸੀਂ ਮਲਟੀ ਸੈਕਟੋਰਲ ਕੋਆਰਡੀਨੇਸ਼ਨ, ਸਾਰੇ ਡਿਪਾਰਟਮੈਂਟਸ ਦੀ ਮੀਟਿੰਗ ਮੈਂ ਕਰ ਚੁੱਕਿਆ, ਟ੍ਰੇਨਿੰਗ ਅਸੀਂ ਕਰ ਚੁੱਕੇ ਹਾਂ ਪੈਰਾਮੈਡਿਕਸ ਦੀ, ਟੀਚਰਸ ਦੀ ਟ੍ਰੇਨਿੰਗ ਆਲਮੋਸਟ ਕੰਪਲੀਟ ਹੈ, ਹੁਣ ਬੱਚਿਆਂ ਦੀ ਟ੍ਰੇਨਿੰਗ ਸ਼ੁਰੂ ਹੈ ਜੀ। ਤੇ ਇਸ ਤਰ੍ਹਾਂ ਅਸੀਂ ਕਿਸੇ ਵੀ ਜਿਹੜੀ ਮੈਡੀਕਲ ਐਮਰਜੈਂਸੀ ਹੈ, ਉਹ ਕਿਸੇ ਵੀ ਇਵੈਂਚੁਅਲਿਟੀ ਵਾਸਤੇ ਅਸੀਂ ਜਿਹੜੇ ਸਾਰੇ ਕੰਪੋਨੈਂਟਸ ਆ ਹਾਰਟ ਦੇ, ਉਹ ਚਾਹੇ ਪ੍ਰੀਵੈਂਟਿਵ ਹੋਵੇ, ਯੋਗਾ ਹੋਵੇ, ਪ੍ਰਾਇਮਰੀ ਕੇਅਰ ਹੋਵੇ, ਮੁਹੱਲਾ ਕਲੀਨਿਕ ਹੋਣ, ਉਹ ਬਹੁਤ ਅੱਛਾ ਚੱਲ ਰਿਹਾ ਹੈਗਾ। ਸੈਕੰਡਰੀ ਕੇਅਰ ਜਿੱਥੇ ਆਪਾਂ ਖੜ੍ਹੇ ਹੋਏ ਹਾਂ ਇਹਦੇ ਵਿੱਚ ਹੋਵੇ, ਜਾਂ ਜਿਹੜੇ ਟਰਸ਼ਰੀ ਕੇਅਰ ਦੇ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਕਿ ਬੋਨ ਮੈਰੋ ਟ੍ਰਾਂਸਪਲਾਂਟ ਹੈ, ਲਿਵਰ ਟ੍ਰਾਂਸਪਲਾਂਟ ਹੈ, ਉਹ ਵੀ ਸ਼ੁਰੂ ਕਰ ਰਹੇ ਹਾਂ, ਜਾਂ ਜਿਹੜਾ ਹਾਰਟ ਦੀ ਸਰਜਰੀ ਹੈ ਜਾਂ ਬ੍ਰੇਨ ਦੀ ਸਰਜਰੀ ਹੈ। So at all 3 levels, ਤਿੰਨੋਂ ਲੈਵਲ ਦੇ ਉੱਤੇ ਅਸੀਂ primary, secondary, tertiary care, state of the art, managed and funded by the government and supported by good Samaritans like Sanjeev Arora ji. ਦੇਖੋ, ਪਾਕਿਸਤਾਨ ਵੱਲੋਂ ਤਾਂ ਜਿਹੜੀ ਇਸ ਤਰ੍ਹਾਂ ਦੀਆਂ ਘਟੀਆ ਹਰਕਤਾਂ, ਅਟੈਕ ਜਿਹੜੇ ਆ ਉਹ ਕੀਤੇ ਜਾਂਦੇ ਆ, ਅੱਤਵਾਦੀ ਹਮਲੇ ਕੀਤੇ ਜਾਂਦੇ ਆ। ਸਾਨੂੰ ਆਪਣੇ ਸਿਕਿਉਰਿਟੀ ਫੋਰਸ 'ਤੇ ਮਾਣ ਹੈ, ਉਹਨਾਂ ਨੇ ਹਮੇਸ਼ਾ ਜਿਹੜਾ ਹੈਗਾ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ। And I hope and pray ਕਿ ਬੈਟਰ ਸੈਂਸ will prevail, Pakistani ਮਤਲਬ ਸਮਝ ਤੋਂ ਕੰਮ ਲੈਣਗੇ। ਕੋਈ ਮਤਲਬ ਉਹਨਾਂ ਨੂੰ ਗਲਤਫਹਿਮੀ ਨਹੀਂ ਹੋਣੀ ਚਾਹੀਦੀ। ਇਸ ਵੇਲੇ ਦੇਸ਼ ਦੇ 140 ਕਰੋੜ ਲੋਕ ਜਿਹੜੇ ਆ ਉਹ ਆਪਣੇ ਸਿਕਿਉਰਿਟੀ ਫੋਰਸਸ ਨਾਲ ਖੜ੍ਹੇ ਆ।
ਸਰ, ਮੈਡੀਕਲ ਤਿਆਰੀਆਂ ਕਿੰਨੀਆਂ ਹੈਗੀਆਂ ਸਰ?
ਸਰ, ਹਸਪਤਾਲਾਂ 'ਚ ਕਿੱਦਾਂ ਦੇ ਅਰੇਂਜਮੈਂਟ ਹੈਗੇ ਆ?
ਮੈਡੀਕਲ ਤਿਆਰੀਆਂ ਕਿੰਨੀਆਂ ਕਿੰਨੀਆਂ
ਤੁਹਾਡੇ ਸਾਹਮਣੇ ਆ ਜੀ ਇਹ ਮੈਡੀਕਲ ਤਿਆਰੀਆਂ ਸਾਡੀਆਂ ਪੂਰੇ ਪੰਜਾਬ ਦੇ ਵਿੱਚ। ਐਮਰਜੈਂਸੀ ਸਰਵਿਸਿਜ਼, ਮੋਬਾਈਲ ਜਿਹੜੇ ਸਾਡੇ ਦਸਤੇ ਹੈਗੇ ਆ, ਜਿਹੜੇ ਜਿਹਨੂੰ ਅਸੀਂ emergency response teams, medicines, equipment ਸਾਰੇ ਅਸੀਂ ਸਟੋਰ ਕਰ ਲਏ ਹੋਏ। ਸਾਡੇ ਜਿਹੜੇ ਹਸਪਤਾਲ ਆ, ਤੁਹਾਨੂੰ ਪਤਾ ਹੈ ਤਾਂ ਜੰਗ ਦੇ ਮੈਦਾਨ ਦੇ ਵਿੱਚ ਵੀ ਜਿਹੜੇ ਡਾਕਟਰ ਆ ਉਹ ਕੰਮ ਕਰਦੇ ਆ।
ਸਰ, ਸਰਦੀ ਸਰ, ਜਿਹੜੇ ਬਾਰਡਰ ਤੇ ਹੈਗੇ ਨੇ ਇਲਾਕੇ, ਉਹਨਾਂ ਵਾਸਤੇ ਖਾਸ ਤੌਰ ਤੇ ਕੋਈ ਸਟਾਫ ਨੂੰ ਅਲਰਟ ਮੋਡ ਤੇ ਰੱਖਿਆ ਗਿਆ?
ਅਸੀਂ ਪੂਰੀ ਤਿਆਰੀ, ਸਾਡੀ ਪੂਰੀ ਤਿਆਰੀ ਹੈ ਜੀ। ਬਿਲਕੁਲ ਜੀ, ਸਾਰੇ ਪੰਜਾਬ ਦੇ ਵਿੱਚ ਸਾਰਾ ਦੇਖੋ ਬਾਰਡਰ ਦਾ ਮਤਲਬ ਤੁਸੀਂ ਡਿਫਾਈਨ ਨਹੀਂ ਕਰ ਸਕਦੇ ਹੁੰਦੇ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋਣ। ਸਾਰੇ ਪੰਜਾਬ ਨੂੰ ਜੋ ਮੇਰਾ ਫਰਜ਼ ਹੈ ਜੀ, ਜੋ ਮੇਰੀ ਡਿਊਟੀ ਹੈ, ਜੋ ਮੈਨੂੰ ਮੇਰੇ ਲੀਡਰਾਂ ਵੱਲੋਂ ਦਿੱਤੀ ਗਈ ਹੈ। ਦੇਖੋ, ਇਹਦੇ ਵਾਸਤੇ ਨਾ ਅੱਜ ਅਸੀਂ 8 ਨਾਲ ਸ਼ੁਰੂ ਕੀਤਾ, ਤੁਹਾਡੇ ਬਿਲਕੁਲ ਪਿੱਛੇ ਇੱਥੇ ਕ੍ਰਿਟੀਕਲ ਕੇਅਰ ਯੂਨਿਟ ਆ ਜਿਹਦੇ 100 ਬੈੱਡ ਹੋਣਗੇ। ਸੋ ਬੈੱਡਸ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਏਗੀ। ਇਹ ਤਾਂ ਇੱਕ ਸ਼ੁਰੂਆਤ ਹੈ, 100 ਬੈੱਡ ਦਾ ਹੋ ਜਾਏਗਾ, ਕ੍ਰਿਟੀਕਲ ਕੇਅਰ ਪੂਰਾ ਬਲਾਕ ਹੋਏਗਾ। ਤੇ ਕ੍ਰਿਟੀਕਲ ਕੇਅਰ ਜਿਹੜੇ ਮਤਲਬ ਅਸੀਂ ਆਪਣੇ ਪੰਜਾਬ ਦੇ ਲੋਕਾਂ ਨੂੰ, ਲੁਧਿਆਣੇ ਦੇ ਲੋਕਾਂ ਨੂੰ, ਅਸੀਂ ਉਹਨਾਂ ਨੂੰ ਕਹਿੰਦੇ ਤੁਸੀਂ ਆਪਣਾ ਕੰਮ ਕਰੋ, ਇਹਦੀ ਚਿੰਤਾ ਨਾ ਕਰੋ, ਅਸੀਂ ਸਾਰੀ ਕਰਾਂਗੇ।
ਸੰਜੀਵ sir,
ਸਰ, ਮਦਰ ਐਂਡ child ਵਿਭਾਗ ਵਿੱਚ ਪ੍ਰੀ ਮੈਚੁਰ ਡਿਲੀਵਰੀ ਲਈ ਕੋਈ ਪੁਖਤਾ ਪ੍ਰਬੰਧ ਨਹੀਂ ਹੈਗੇ ਜੀ।
ਦੇਖੋ, ਸਾਡੇ ਕੋਲੇ ਐਮਸੀਐਚ ਯੂਨਿਟ ਸਾਡਾ ਜਿਹੜਾ ਹੈਗਾ ਉਹਨੂੰ ਵੀ ਐਕਸਪੈਂਡ ਕਰ ਰਹੇ ਹਾਂ, 200 ਬੈੱਡ ਕਰ ਰਹੇ ਹਾਂ। ਉੱਥੇ ਸਾਡੇ ਈਵਨ ਪੋਸਟ ਗ੍ਰੈਜੂਏਟ ਟੀਚਿੰਗ ਸ਼ੁਰੂ ਹੋ ਗਿਆ। ਸਾਡੇ ਕੋਲੇ ਪੁਖਤਾ ਪ੍ਰਬੰਧ ਹੈ। ਜਿਹੜੀ ਹੋਰ ਕੋਈ ਛੋਟੀ ਮੋਟੀ ਕਮੀਆਂ, ਜਿਵੇਂ ਇੱਥੇ ਆਈਸੀਯੂ ਸ਼ੁਰੂ ਕੀਤਾ ਉਹਦੇ ਸੁਣ ਲਓ, ਸੁਣ ਲਓ ਜੀ, ਸੁਣ ਲਓ, ਸੁਣ ਲਓ।
ਸਰ, ਕੱਲ੍ਹ ਦੀ ਇੱਕ ਘਟਨਾ, ਕੱਲ੍ਹ ਦੀ ਇੱਕ ਘਟਨਾ ਜੀ, ਮਰੀਜ਼ ਮੈਂ ਹੀ ਭੇਜਿਆ ਜੀ, ਉਹਨੂੰ ਕਹਿੰਦੇ ਪਹਿਲਾਂ ਸਾਈਨ ਕਰ ਫੇਰ ਦਾਖਲ ਕਰਾਂਗੇ, ਵੀ ਇੱਥੇ ਸਾਡੇ ਕੋਲੇ ਮਸ਼ੀਨਾਂ ਨਹੀਂ ਹੈਗੀਆਂ ਪ੍ਰੀ ਮੈਚੁਰ ਡਿਲੀਵਰੀ ਵਾਸਤੇ, ਵੀ ਜਿਹੜਾ ਅਸੀਂ ਬੇਬੀ ਨੂੰ ਸੰਭਾਲ ਸਕੀਏ।
sir, Sanjeev sir, Sanjeev sir,
ਇਹ ਅਸੀਂ ਰੈਫਰ ਕਰਾਂਗੇ।
ਮੈਨੂੰ।
ਜਵਾਬ ਦੇ।
ਸੰਜੀਵ ਜੀ।
ਮੇਰੀ ਗੱਲ ਸੁਣੋ, ਮੇਰੀ ਗੱਲ, ਮੈਨੂੰ ਇਹਨਾਂ ਨੂੰ ਜਵਾਬ ਦੇ ਲੈਣ ਦਿਓ, ਕੋਈ ਨਹੀਂ, ਇਹਨਾਂ ਨੇ ਸਵਾਲ ਪੁੱਛਿਆ।
ਇੱਕ ਮਿੰਟ, ਇੱਕ ਮਿੰਟ। ਜੀ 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 ਸਰ।
ਦੇਖੋ ਬ੍ਰਦਰ, ਇਸ ਤਰ੍ਹਾਂ ਹੈਗਾ ਕਿ ਇੱਕ ਟਰਸ਼ਰੀ ਕੇਅਰ ਹੁੰਦੀ ਹੈ, ਇਹ ਸੈਕੰਡਰੀ ਕੇਅਰ ਹੈ, ਮੈਂ ਪਹਿਲਾਂ ਵੀ ਦੱਸ ਕੇ ਚੁੱਕਿਆ। ਟਰਸ਼ਰੀ ਕੇਅਰ ਸਾਡਾ ਆਲਰੇਡੀ ਜਿਹੜਾ ਕ੍ਰਿਸਚੀਅਨ ਮੈਡੀਕਲ ਕਾਲਜ ਹੈ, ਉਹਨਾਂ ਦੇ ਨਾਲ ਸਾਡਾ MOU signed ਹੈ, ਠੀਕ ਆ। ਉਹ DMC ਵਾਲਿਆਂ ਨਾਲ ਵੀ ਅਸੀਂ ਸਾਈਨ ਕਰਨ ਜਾ ਰਹੇ ਹਾਂ। ਜਿਹੜੀ ਤੁਸੀਂ ਕਹਿ ਰਹੇ ਹੋ ਇਹ ਵਾਲੇ ਜਿਹੜੇ ਕ੍ਰਿਟੀਕਲ ਪੇਸ਼ੈਂਟ ਹੈ, ਹਾਈ ਰਿਸਕ ਪ੍ਰੈਗਨੈਂਸੀ, ਆਪਣਾ ਮਕਸਦ ਕੀ ਆ? ਅਸੀਂ ਮਾਂ ਨੂੰ ਵੀ ਬਚਾਉਣਾ, ਬੱਚੇ ਨੂੰ ਵੀ ਬਚਾਉਣਾ। ਉਹ ਅਸੀਂ ਸਾਰਾ ਅਰੇਂਜਮੈਂਟ ਕੀਤਾ ਹੋਇਆ ਉਹਦਾ। ਅਗੇਨ ਉਹਦਾ ਸਾਰਾ ਖਰਚਾ ਉਹਦਾ ਖਰਚਾ ਸਾਰਾ ਸਰਕਾਰ ਕਰਦੀ ਹੈ ਮਤਲਬ।
ਸਰ, ਫਿਰ ਉਹਨੂੰ
ਠੀਕ ਹੈ ਜੀ।
ਸਰ, ਇਹ ਉਹਨੂੰ ਆਪਣੇ ਗਾਈਡ ਕਿਉਂ ਨਹੀਂ ਕਰਦੇ ਵੀ ਤੁਹਾਨੂੰ ਸੀਐਮਸੀ ਭੇਜਾਂਗੇ?
ਕਰਦੇ ਕਿਉਂ ਨਹੀਂ?
ਹਾਂਜੀ ਸੰਜੀਵ ਸਰ, ਕੀ
ਆਈਸੀਯੂ ਦੀ ਜਿਹੜੀ ਸਿਵਲ ਹਸਪਤਾਲ ਦੇ ਵਿੱਚ ਓਪਨਿੰਗ ਹੋ ਚੁੱਕੀ ਹੈ, ਮੇਰੇ ਨਾਲ ਸਿਵਲ ਸਰਜਨ ਮੈਮ ਮੌਜੂਦ ਨੇ। ਮੈਮ, ਬਹੁਤ ਬਹੁਤ ਮੁਬਾਰਕਾਂ ਕਿ ਅੱਜ ਬਹੁਤ ਚਿਰਾਂ ਤੋਂ ਜਿਹੜੀ ਲੁਧਿਆਣਾ ਵਾਸੀਆਂ ਨੂੰ ਉਡੀਕ ਸੀ ਤੇ ਅੱਜ ਆਈਸੀਯੂ ਦੀ ਓਪਨਿੰਗ ਹੋ ਗਈ, ਕੀ ਕਹੋਗੇ?
ਹਾਂਜੀ, ਅੱਜ ਅਸੀਂ ਆਈਸੀਯੂ ਆਪਣਾ ਹੈਂਡਓਵਰ ਹੋਇਆ ਸਾਨੂੰ, ਠੀਕ ਹੈ, ਪਬਲਿਕ ਨੂੰ ਅਸੀਂ ਹੈਂਡਓਵਰ ਕੀਤਾ ਹੈ ਤੇ 4-5 ਦਿਨ ਦੇ ਅੰਦਰ ਜਿਹੜਾ ਸਟਰਲਾਈਜੇਸ਼ਨ ਪ੍ਰੋਟੋਕਾਲ ਪੂਰਾ ਹੋ ਜਾਏਗਾ, ਫਿਰ ਆਪਾਂ ਇਹਨੂੰ ਚਲਾ ਦਿਆਂਗੇ, ਠੀਕ ਹੈ।
ਮੈਮ, ਕਿੰਨੇ ਬੈੱਡ ਜਿਹੜੇ ਲਗਾਏ ਗਏ ਨੇ?
ਇਹ ਅਸੀਂ ਹੁਣ ਸ਼ੁਰੂਆਤ 'ਚ ਅਸੀਂ 8 ਬੈੱਡ ਨਾਲ ਸ਼ੁਰੂ ਕਰ ਰਹੇ ਹਾਂ। ਚਾਰ ਵੈਂਟੀਲੇਟਰ ਵਾਲੇ ਬੈੱਡ ਹੈ ਔਰ ਚਾਰ ਜਿਹੜੇ ਹੈਗੇ ਆ ਆਪਣੇ ਹਾਈ ਫਲੋ ਜਿਹੜੀ ਆਕਸੀਜਨ ਔਰ ਬਾਈਪੈਪ ਹੁੰਦਾ, ਉਹਦੇ ਵਾਲੇ ਬੈੱਡਸ ਹੈਗੇ।
ਮੈਮ, ਡਾਕਟਰਸ ਵੀ ਵਧਣਗੇ ਇਹਦੇ ਵਾਸਤੇ? ਕਿਉਂਕਿ ਹੁਣ ਐਮਰਜੈਂਸੀ ਜਿਹੜੇ ਪੇਸ਼ੈਂਟਸ ਆਉਣਗੇ, ਉਹਨਾਂ ਵਾਸਤੇ ਡਾਕਟਰਸ ਵੀ ਚਾਹੀਦੇ ਨੇ ਜਾਂ ਹੈਗੇ ਨੇ?
ਅਸੀਂ ਇਹਦੇ ਲਈ ਡੈਡੀਕੇਟਿਡ ਸਟਾਫ ਰਿਕਰੂਟ ਕੀਤਾ, 16 ਸਟਾਫ ਨਰਸਸ, 8 ਮਲਟੀਟਾਸਕ ਵਰਕਰ, 2 technician. ਇਸ ਤੋਂ ਇਲਾਵਾ ਬਾਕੀ ਸਾਰਾ ਸਟਾਫ ਸਾਡੇ ਕੋਲ ਪਹਿਲੇ ਤੋਂ ਮੌਜੂਦ ਹੈ।
ਮੈਮ, ਅੱਜ ਓਪਨਿੰਗ ਦੇ ਵਕਤ ਸੰਜੀਵ ਅਰੋੜਾ ਜੀ ਪਹੁੰਚੇ, ਸਿਹਤ ਮੰਤਰੀ ਵੀ ਪਹੁੰਚੇ ਸੀ, ਉਹਨਾਂ ਨੂੰ ਕੀ ਕਹੋਗੇ?
ਹਾਂਜੀ, ਸਾਡੇ ਹੈਲਥ ਮਿਨਿਸਟਰ ਸਰ ਆਏ ਸੀ ਇਹਨੂੰ ਲੋਕਾਂ ਨੂੰ ਸਮਰਪਿਤ ਕਰਨ ਲਈ ਤੇ ਸੰਜੀਵ ਅਰੋੜਾ ਸਰ ਵੀ ਆਏ ਸੀ। ਬਾਕੀ ਸਾਡੇ ਜਿਹੜੇ ਐਮਐਲਏ ਹੈ, ਜਿਹੜੇ ਆਪਣੇ ਲੋਕਲ ਐਮਐਲਏਜ਼ ਹੈ, ਉਹ ਵੀ ਸਾਰੇ ਆਏ ਹੈ।
ਕੀ ਕਹੋਗੇ ਮੈਮ ਲੁਧਿਆਣਾ ਵਾਸੀਆਂ ਨੂੰ ਜਿਹੜੇ ਉਡੀਕ ਰਹੇ ਸੀ ਵੀ ਕਦੋਂ ਸਾਨੂੰ ਇਹ ਸਹੂਲਤ ਮਿਲੂਗੀ ਸਿਵਲ ਹਸਪਤਾਲ ਦੇ ਅੰਦਰ?
ਲੁਧਿਆਣਾ ਵਾਸੀਆਂ ਨੂੰ ਮੈਂ ਇਹ ਕਹਾਂਗੀ ਕਿ ਅਸੀਂ ਆਪਣੇ ਸਿਵਲ ਹਸਪੀਟਲ 'ਚ, ਜਿਵੇਂ ਕਿ ਤੁਸੀਂ ਦੇਖਿਆ ਕੁਝ ਦੇਰ ਪਹਿਲੇ 18 ਮਾਰਚ ਨੂੰ ਅਸੀਂ ਇੱਕ ਨਵੀਨੀਕਰਨ ਕਰਕੇ ਇੱਕ state of art modular OT ਔਰ ਫੈਸਿਲਿਟੇਸ਼ਨ ਸੈਂਟਰ ਲੋਕਾਂ ਨੂੰ ਸਮਰਪਿਤ ਕੀਤਾ ਸੀ ਤੇ ਇੱਕ ਹੋਰ ਚੀਜ਼ ਅਸੀਂ ਅੱਜ ਉਹਨਾਂ ਲਈ ਲੈ ਕੇ ਆਏ ਹਾਂ, ਸੁਵਿਧਾ ਆਈਸੀਯੂ ਦੀ। ਜਿਹੜੇ ਪੇਸ਼ੈਂਟ ਅਸੀਂ ਰੈਫਰ ਕਰਦੇ ਸੀ, ਹੁਣ ਜਿਹੜੇ ਕ੍ਰਿਟੀਕਲੀ ਇਲ ਪੇਸ਼ੈਂਟ ਸੀ, ਹੁਣ ਅਸੀਂ ਇੱਥੇ ਉਹਨਾਂ ਨੂੰ ਟਰੀਟ ਕਰਾਂਗੇ।
ਠੀਕ ਹੈ।